ਇੰਦਰਾ ਗਾਂਧੀ ਤਾਂ ਖੁਦ ਕਹਿੰਦੀ ਸੀ ਕਿ ਮੈਨੂੰ ਸਿੱਖ ਮਾਰਨਗੇ, ਮੈਂ ਉਹਨਾਂ ਦੇ ਧਰਮ ਸਥਾਨ ਤੇ ਹਮਲਾ ਕੀਤਾ। ਉਹ ਤਾਂ ਆਪ ਮੰਨਦੀ ਸੀ। ਤੇ ਇਹ ਪਤਾ ਨਹੀਂ ਕਿਹੜੇ ਛੱਪੜ ਦਾ ਡੱਡੂ ਨਿਕਲ ਕੇ ਆ ਗਿਆ ਪੀ ਚਿਦੰਬਰਮ, ਇਹ ਕੌਣ ਹੈ? ਚਿਚੜੀਆਂ ਆ ਕੇ ਜਿਵੇਂ ਕਹਿੰਦਾ ਵੀ ਕਿ ਮੱਝ ਮਰ ਗਈ, ਚਿਚੜਾਂ ਖੱਡ 'ਚ ਵੜ ਗਈਆਂ, ਹੁਣ ਚਿਚੜਾਂ ਬਾਹਰ ਨਿਕਲਣ ਲੱਗ ਗਈਆਂ ਵੀ ਨਹੀਂ ਐਂ ਹੋਇਆ ਸੀਗਾ। ਨੌ ਮੀਟਿੰਗਾਂ ਹੋਈਆਂ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ। ਸਰਕਾਰ ਵੱਲੋਂ ਆਹ ਆਹ ਮੰਤਰੀ ਮੀਟਿੰਗਾਂ ਕਰਦੇ ਰਹੇ ਤੇ ਅਕਾਲੀਆਂ ਵੱਲੋਂ ਆਹ ਲੀਡਰ ਬਾਦਲ, ਟੌਹੜਾ, ਬਰਨਾਲਾ, ਰਾਮੂਵਾਲੀਆ ਤੇ ਰਵੀ ਇੰਦਰ, ਇਹ ਸਾਰੇ, ਤੇ ਸਰਕਾਰ ਵੱਲੋਂ ਪੀਵੀ ਨਰਸਿਮਹਾ ਰਾਓ, ਪੀ ਸ਼ਿਵ ਸ਼ੰਕਰ ਤੇ ਪ੍ਰਣਬ ਮੁਖਰਜੀ ਇਹ ਮੀਟਿੰਗਾਂ ਕਰਦੇ। ਉਹ ਉਹ ਤਾਂ ਰਾਜ ਸਭਾ 'ਚ ਬੋਲੇ। ਚੌਵੀ ਤੇ ਪੱਚੀ ਜੁਲਾਈ ਦਾ ਰਿਕਾਰਡ ਹੈ ਉੱਨੀ ਸੌ ਚੁਰਾਸੀ ਦਾ, ਤੇ ਉੱਥੇ ਤਾਂ ਵਾਈਟ ਪੇਪਰ ਜਾਰੀ ਹੋਇਆ। ਸ਼ਰੇਆਮ ਸੰਤਾਂ ਨੂੰ ਅੱਤਵਾਦੀ ਕਹਿੰਦੇ ਰਹੇ ਤੇ ਹੁਣ ਇਹ ਸੰਤ ਭਿੰਡਰਾਂ ਵਾਲਾ ਕਹਿਣ ਲੱਗ ਗਏ, ਹੁਣ ਭਿੰਡਰਾਂ ਵਾਲੇ ਤੇ ਇਹ ਤਾਂ ਅੱਤਵਾਦੀ ਕਹਿੰਦੇ ਰਹੇ ਆ ਤੇ ਇਹਨਾਂ ਨੇ ਤਾਂ ਹੀ ਤਾਂ ਹਮਲਾ ਕੀਤਾ। ਤੇ ਹੁਣ ਇਹ ਕਹਿੰਦੇ ਆ ਵੀ ਅਸੀਂ ਤਾਂ ਹਮਲਾ ਕਰ ਕੀਤਾ ਨਹੀਂ, ਤੇ ਇੱਕ ਪਾਸੇ ਮੰਨੀ ਜਾਂਦਾ ਵੀ ਬਲੈਕ ਥੰਡਰ ਅਸੀਂ ਕੀਤਾ, ਤੇ ਬਲੈਕ ਥੰਡਰ ਕਿਹਦੇ ਤੇ ਕੀਤਾ ਵੀ? ਉਹ ਤਾਂ ਸੰਤ ਭਿੰਡਰਾਂ ਵਾਲੇ ਉੱਥੇ ਹੈ ਨਹੀਂ ਸੀ। ਸਾਰੀ ਖੀਰ ਵੀ ਖਾ ਗਏ, ਸਾਰਾ ਕੁਝ ਖਾ ਕੇ ਖਾਲੀ ਕੜਾਹੇ 'ਚ ਮਾਰ ਕੇ ਹੁਣ ਹੱਥ ਤੇ ਮੁੱਛਾਂ ਲਬੇੜਦੇ ਆ ਵੀ ਅਸੀਂ ਤਾਂ ਕੁਝ ਕੀਤਾ ਹੀ ਨਹੀਂ। ਐ ਨਹੀਂ ਮੁਨਕਰ ਹੋ ਸਕਦੇ ਤੁਸੀਂ, ਤੇ ਨਾ ਸਿੱਖ ਕਦੇ ਵੀ ਭੁੱਲਣ। ਪਾਰਲੀਮੈਂਟ ਦੇ ਵਿੱਚ ਬੀਜੇਪੀ ਦਾ ਜਿਹੜਾ ਐਲ ਕੇ ਅਡਵਾਨੀ ਉਸ ਸਮੇਂ ਮੁਖੀ ਸੀ, ਉਹਨੇ ਕਿਹਾ ਕਿ ਵੀ ਇਹਨੂੰ ਤਾਂ ਦੁਰਗਾ ਮਾਂ ਦਾ ਖਿਤਾਬ ਦਿੰਨੇ ਆ ਅਸੀਂ। ਜਿਹੜਾ ਇਹ ਹਮਲਾ ਹੁਣ ਕਰਿਆ, ਇਹ ਛੇ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਤਾਂ ਉਸ ਸਮੇਂ ਕਿਉਂ ਨਾ ਪੀ ਚਿਦੰਬਰਮ ਦੀ ਪਾਰਟੀ ਦੇ ਲੀਡਰਾਂ ਨੇ ਜਿਹੜੇ ਜਿਹੜੇ ਮੀਟਿੰਗਾਂ ਕਰਦੇ ਰਹੇ, ਜਿਹੜੀ ਇੰਦਰਾ ਗਾਂਧੀ ਬੈਠੀ ਸੀ ਪਾਰਲੀਮੈਂਟ 'ਚ, ਉਹਨੇ ਕਿਉਂ ਨਹੀਂ ਕਿਹਾ ਵੀ ਹਾਂ ਇਹ ਤਾਂ ਮੈਂ ਨਹੀਂ ਹਮਲਾ ਕਰਿਆ, ਇਹ ਤਾਂ ਹਮਲਾ ਮਿਲਟਰੀ ਨੇ ਕਰਤਾ, ਪਾਕਿਸਤਾਨ ਦੀ ਨੇ ਆ ਕੇ ਜਾਂ ਬਾਹਰਲੇ ਦੇਸ਼ ਦੀ ਨੇ। ਉੱਨੀ ਸੌ ਤਿਰਾਸੀ ਦੇ ਵਿੱਚ ਹੀ ਹਮਲਾ ਕਰਨਾ ਸੀ ਇਹਨਾਂ ਨੇ। ਜਦੋਂ ਉੱਨੀ ਸੌ ਤਿਰਾਸੀ ਦੇ ਵਿੱਚ ਫੌਜ ਦਾ ਮੁਖੀ ਹੀ ਜਵਾਬ ਦੇ ਗਿਆ, ਫਿਰ ਇਹਨਾਂ ਨੇ ਜਨਰਲ ਵੈਦਿਆ ਨੂੰ ਤਿਆਰ ਕੀਤਾ ਹਮਲਾ ਕਰਨ ਵਾਸਤੇ। ਉਹਦੇ ਵਾਸਤੇ ਫਿਰ ਇਹਨਾਂ ਨੂੰ ਟਾਈਮ ਲੱਗਿਆ, ਜਨਰਲ ਵੈਦਿਆ ਨੂੰ ਫੌਜ ਦਾ ਜਨਰਲ ਬਣਾਇਆ ਗਿਆ। ਇਸੇ ਕਰਕੇ ਪ੍ਰਕਾਸ਼ ਸਿੰਘ ਬਾਦਲ ਦਾ ਸਭ ਤੋਂ ਨੇੜਲਾ ਬੰਦਾ, ਜਿਹੜਾ ਚੀਫ ਸੈਕਟਰੀ ਵੀ ਬਾਅਦ ਦੇ ਵਿੱਚ ਬਾਦਲ ਦਾ ਰਿਹਾ, ਰਮੇਸ਼ ਇੰਦਰ ਸਿੰਘ, ਉਹਨੂੰ ਡੀਸੀ ਬਣਾਇਆ ਗਿਆ, ਤੁਰੰਤ ਲਿਆ ਕੇ ਅੰਮ੍ਰਿਤਸਰ ਦਾ ਡੀਸੀ ਲਾਇਆ ਗਿਆ। ਫਿਰ ਉਹ ਤੋਂ ਸਾਈਨ ਕਰਵਾ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਇਹਨਾਂ ਨੇ ਉੱਥੇ ਟ੍ਰੇਨਿੰਗ ਕੀ ਦਿੱਤੀ ਆ ਫੌਜ ਨੂੰ, ਕਮਾਂਡੋ ਨੂੰ, ਸਪੈਸ਼ਲ ਕਮਾਂਡੋਜ਼ ਨੂੰ, ਕਿ ਕਿਵੇਂ ਦਰਬਾਰ ਸਾਹਿਬ ਤੇ ਕਿੱਧਰ ਦੀ ਵੜਨਾ, ਕਿਵੇਂ ਹਮਲਾ ਕਰਨਾ, ਕੀ ਕਰਨਾ। ਅੱਜ ਜਦੋਂ ਦੁਨੀਆ ਇਹਨਾਂ ਨੂੰ ਧਰਮ ਤੇ ਹਮਲਾ ਕਹਿੰਦੀ ਹੈ ਕਿ ਤੁਸੀਂ ਸਿੱਖਾਂ ਦੇ ਧਰਮ ਤੇ ਹਮਲਾ ਕਰਿਆ, ਤੇ ਅੱਜ ਚੀਕਾਂ ਮਾਰਦੇ ਆ, ਇਹ ਮੁੱਕਰਦੇ ਆ। ਅੱਜ ਕਿਉਂ ਮੁੱਕਰਦੇ ਆ? ਜਿਹੜੀਆਂ ਗਲਤੀਆਂ ਕਰੀਆਂ ਉਹ ਸੀਨਾ ਚੌੜਾ ਕਰਕੇ ਕਹੋ ਵੀ ਹਾਂ ਅਸੀਂ ਕੀਤੀਆਂ, ਇਹਦਾ ਮਤਲਬ ਬੁਜ਼ਦਿਲ ਹੋ ਤੁਸੀਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਪੀ ਚਿਦੰਬਰਮ ਹੋਰਾਂ ਦਾ ਇੱਕ ਬਿਆਨ ਜਿਸ ਨੇ ਸੁਰਖੀਆਂ ਬਟੋਰੀਆਂ, ਜੋ ਸੁਰਖੀਆਂ ਦੇ ਵਿੱਚ ਆ ਦੇਸ਼ ਭਰ ਦੇ ਵਿੱਚ ਇਸ ਦੀ ਗੱਲ ਹੋ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਲੂ ਸਟਾਰ ਨੂੰ ਲੈ ਕੇ ਇੰਦਰਾ ਗਾਂਧੀ ਦਾ ਫੈਸਲਾ ਇਕੱਲਿਆਂ ਦਾ ਨਹੀਂ ਸੀ, ਭਾਵ ਇੰਦਰਾ ਗਾਂਧੀ ਨੂੰ ਉਹ ਬਰੀ ਕਰਦੇ ਨਜ਼ਰ ਆਏ। ਤੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇੰਟੈਲੀਜੈਂਸੀ, ਪੁਲਿਸ, ਆਰਮੀ, ਉਹਨਾਂ ਸਾਰਿਆਂ ਨੇ ਸਾਂਝੇ ਤੌਰ ਤੇ ਫੈਸਲਾ ਲਿਆ ਤੇ ਇੰਦਰਾ ਪਰ ਇਸ ਚੀਜ਼ ਦਾ ਭੁਗਤਣਾ ਇੰਦਰਾ ਗਾਂਧੀ ਨੂੰ ਪਿਆ ਆਪਣੀ ਜਾਨ ਦੇ ਕੇ, ਭਾਵ ਉਹ ਸਿੱਧੇ ਤੌਰ ਤੇ ਅਸਿੱਧੇ ਤੌਰ ਤੇ ਬਰੀ ਕਰਦੇ ਨਜ਼ਰ ਆਏ ਇੰਦਰਾ ਗਾਂਧੀ ਨੂੰ। ਇਸ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਰਮਿੰਦਰ ਸਿੰਘ ਬਾਲਿਆਂ ਵਾਲੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਬਾਲਿਆਂ ਸਾਹਿਬ, ਸਵਾਗਤ ਆ ਰਿਹਾ ਮੀਟਰ।
ਸਤਿ ਸ਼੍ਰੀ ਅਕਾਲ ਜੀ।
ਬਾਲ ਸਾਹਿਬ, ਬਿਆਨ ਤੇ ਪਹਿਲਾਂ ਪ੍ਰਤੀਕਰਮ ਲੈਣਾ ਚਾਹੂੰਗਾ ਜੋ ਪੀ ਚਿਦੰਬਰਮ ਹੋਰਾਂ ਦਾ ਬਿਆਨ ਆਇਆ ਆ, ਕਿਵੇਂ ਦੇਖਦੇ ਹੋ ਉਹਨਾਂ ਦੇ ਉਸ ਬਿਆਨ ਨੂੰ, ਕੈਸੀ ਚੀਜ਼ ਜਿਹੜੀ ਆ ਉਹ ਝਲਕਦੀ ਹੈ?
ਇਹ ਮੈਂ ਕਹੂੰਗਾ ਚਤੁਰਾਈ ਭਰਿਆ ਬਿਆਨ ਹੈ। ਇੱਕ ਚਾਲੀ ਸਾਲਾਂ ਬਾਅਦ ਜਾਣ ਬੁੱਝ ਕੇ ਪਹਿਲਾਂ ਸਿੱਖਾਂ ਨੂੰ ਜਲੀਲ ਕਰਕੇ, ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਕੇ, ਸਾਡੇ ਦੋ ਦੋ ਮਹੀਨੇ ਦੇ ਬੱਚਿਆਂ ਨੂੰ ਕੰਧਾਂ ਨਾਲ ਮਾਰ ਕੇ ਸ਼ਹੀਦ ਕਰਕੇ, ਐਡੀ ਸਾਡੇ ਨਾਲ ਦੁਨੀਆ ਦੇ ਵਿੱਚ ਸਭ ਤੋਂ ਅਕਿਰਤ ਘਾਣਾ ਵਾਲੀ ਗੱਲ ਕਰਕੇ ਸਾਡਾ ਪ੍ਰਾਣਾਂ ਤੋਂ ਪਿਆਰਾ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ, ਤੇ ਅੱਜ ਉਸ ਗੱਲ ਤੋਂ ਮੁੱਕਰਦੇ ਐ ਕਿ ਅਸੀਂ ਤਾਂ ਕੀਤਾ ਹੀ ਨਹੀਂ। ਇਹ ਐਦੂ ਅਕਿਰਤ ਘਾਣ ਹੋਰ ਕੀ ਹੋ ਸਕਦੇ ਐ ਕਿ ਜਿਨ੍ਹਾਂ ਲੋਕਾਂ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਤੱਕ ਦੇ ਦਿੱਤਾ, ਪਰ ਅੱਜ ਤੱਕ ਇਹਨਾਂ ਲੋਕਾਂ ਤੋਂ ਕਦੇ ਕਿਸੇ ਮੰਦਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਨਹੀਂ ਮਨਾਇਆ ਗਿਆ, ਜਿਨ੍ਹਾਂ ਨੇ ਇਹਨਾਂ ਦੇ ਜਨੇਊ ਦੀ ਰੱਖਿਆ ਕੀਤੀ। ਇਹਨਾਂ ਨੇ ਤਾਂ ਉਸ ਕੌਮ ਨੂੰ ਵੀ ਨਹੀਂ ਬਖਸ਼ਿਆ। ਅੱਜ ਜਦੋਂ ਸਮੁੱਚੀ ਦੁਨੀਆ ਦੇ ਵਿੱਚ ਇਹ ਗੱਲ ਇਹਨਾਂ ਦੇ ਸਿਰ ਤੇ ਪੈਂਦੀ ਹੈ ਕਿ ਤੁਸੀਂ ਸਿੱਖਾਂ ਦੇ ਧਾਰਮਿਕ ਸਥਾਨ ਤੇ ਹਮਲਾ ਕੀਤਾ, ਤਾਂ ਇਹਨਾਂ ਨੂੰ ਇਹਨਾਂ ਕੋਲ ਕੋਈ ਸ਼ਬਦ ਨਹੀਂ। ਇਹ ਮੈਂ ਕਹੂੰਗਾ ਸਦੀਆਂ ਤੋਂ ਲੈ ਕੇ ਬ੍ਰਾਹਮਣਵਾਦ ਜ਼ੁਲਮ ਵੀ ਕਰਦਾ ਰਿਹਾ ਤੇ ਮੁੱਕਰਦਾ ਵੀ ਰਿਹਾ, ਪਰ ਬੜੇ ਦੁੱਖ ਦੀ ਗੱਲ ਹੈ ਕਿ ਸਾਡੀ ਕੌਮ ਜਾਂ ਜਿਨ੍ਹਾਂ ਤੇ ਜ਼ੁਲਮ ਹੁੰਦਾ ਉਹ ਭੁੱਲ ਜਾਂਦੇ ਹੈ, ਪਰ ਅਸੀਂ ਚਾਲੀ ਸਾਲ ਤੋਂ ਲਗਾਤਾਰ ਉਹੀ ਲੜਾਈ ਜੋ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਲੜਦੇ ਸੀ, ਉਸ ਲੜਾਈ ਤੇ ਅਸੀਂ ਅੱਜ ਵੀ ਪਹਿਰਾ ਦੇ ਰਹੇ ਹਾਂ। ਚਿਦੰਬਰਮ ਸਾਹਿਬ, ਇਹ ਤੁਸੀਂ ਮਤ ਭੁੱਲਿਓ ਕਿ ਸਿੱਖ ਕੌਮ ਦਰਬਾਰ ਸਾਹਿਬ ਤੇ ਕੀਤੇ ਹਮਲੇ ਨੂੰ ਕਦੇ ਭੁੱਲ ਸਕਦੀ ਹੈ ਜਾਂ ਇੰਦਰਾ।
ਜਾਂ ਜਨਰਲ ਵੈਦਿਆ ਵਰਗਿਆਂ ਨੂੰ ਕਦੇ ਵੀ ਅਸੀਂ ਭੁੱਲਾਂਗੇ ਨਹੀਂ। ਇਹ ਭੁੱਲ ਜਾਓ ਤੁਸੀਂ ਵੀ ਸਿੱਖ ਕੌਮ ਕਦੇ ਭੁੱਲ ਜੂ, ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਨਹੀਂ ਭੁੱਲਣਗੀਆਂ।
ਪਰ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਉਹ ਕਹਿੰਦੇ ਨੇ ਕਿ ਇਹ ਗਲਤੀ ਇੰਦਰਾ ਗਾਂਧੀ ਦੀ ਨਹੀਂ ਸੀ, ਇਹਦੇ ਵਿੱਚ ਇਨਵੋਲਵ ਇੰਟੈਲੀਜੈਂਸੀ ਸੀ, ਇਹਦੇ ਵਿੱਚ ਇਨਵੋਲਵ ਜਿਹੜੇ ਹੈਗੇ ਉਹ ਪੁਲਿਸ ਸੀ, ਇਹਦੇ ਵਿੱਚ ਇਨਵੋਲਵ ਜਿਹੜੀ ਹੈਗੀ ਉਹ ਆਰਮੀ ਸੀ, ਕਹਿੰਦੇ ਪਰ ਭੁਗਤਣਾ ਇਸ ਚੀਜ਼ ਦਾ ਇੰਦਰਾ ਗਾਂਧੀ ਨੂੰ ਪਿਆ।
ਇਹ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਹੈ, ਇਹ ਕਿਹੜਾ ਕੋਈ ਅਚਾਨਕ ਹਮਲਾ ਸੀ? ਇਹ ਪੋਲੀਟੀਕਲ ਫੈਸਲਾ ਸੀ ਸਰਕਾਰ ਦਾ। ਇੱਥੋਂ ਤੱਕ ਕਿ ਦਰਬਾਰ ਸਾਹਿਬ ਤੇ ਹਮਲੇ ਦੀ ਪਲੈਨਿੰਗ ਤਾਂ ਕਿਤੇ ਪਰੇ ਦੂਰ ਪੁਰਾਤਨ ਇਹਨਾਂ ਦੀਆਂ, ਮੈਂ ਕਹੂੰ ਜੋ ਅੰਦਰਲੀਆਂ ਇਹਨਾਂ ਦੀਆਂ ਮੀਟਿੰਗਾਂ ਜਾਂ ਅੰਦਰਲਾ ਇਹਨਾਂ ਦਾ ਜਿਹੜਾ ਸੰਵਾਦ ਸੀ ਉਹਦੇ ਵਿੱਚ ਪਿਆ ਹੈਗਾ। ਦੋ ਸਾਲ ਪਹਿਲਾਂ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਯੋਜਨਾ ਬਣਾ ਚੁੱਕੇ ਸੀ। ਜਨਵਰੀ ਤੋਂ ਲੈ ਕੇ ਮਾਰਚ ਉੱਨੀ ਸੌ ਤਰਾਸੀ ਦੇ ਵਿੱਚ ਇਹਨਾਂ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਚਕਾਰਤਾ ਦੀਆਂ ਜੋ ਪਹਾੜੀਆਂ ਦੇਹਰਾਦੂਨ ਕੋਲ, ਉੱਥੇ ਇਹਨਾਂ ਨੇ ਦਰਬਾਰ ਸਾਹਿਬ ਦਾ ਇੱਕ ਮਾਡਲ ਬਣਾ ਕੇ ਉਸ ਤੇ ਟ੍ਰੇਨਿੰਗ ਕੀਤੀ ਵੀ ਦਰਬਾਰ ਸਾਹਿਬ ਤੇ ਕਿਵੇਂ ਹਮਲਾ ਕਰਨਾ ਹੈ। ਜਿਵੇਂ ਮਸ਼ਕਾਂ ਕਰਦੀਆਂ ਫੌਜ, ਉਹਦੇ 'ਚ ਰਸ਼ੀਆ ਨੇ ਤੇ ਇੰਗਲੈਂਡ ਨੇ ਤੇ ਇਜ਼ਰਾਈਲ ਨੇ ਇਹਨਾਂ ਨੂੰ ਉਹਦੇ ਨੁਕਤੇ ਦੱਸੇ। ਇਹ ਉਸ ਸਮੇਂ ਤੋਂ ਇਕੱਠੇ ਹੈ। ਉਸ ਤੋਂ ਬਾਅਦ ਜਿਹੜਾ ਦਰਬਾਰ ਸਾਹਿਬ ਤੇ ਟ੍ਰੇਨਿੰਗ ਤਾਂ ਇਹਨਾਂ ਨੇ ਪਹਿਲਾਂ ਕਰ ਲਈ ਸੀ, ਤੇ ਫਿਰ ਇਹ ਕਹਿੰਦੇ ਆ ਵੀ ਕੀ ਹਿਮਾਚਲ ਪ੍ਰਦੇਸ਼ ਪੰਜਾਬ ਸਰਕਾਰ ਦੇ ਅਧੀਨ ਸੀ, ਵੀ ਉੱਥੇ ਟ੍ਰੇਨਿੰਗ ਦੀ ਕਿਵੇਂ ਫਿਰ ਫੌਜ ਨੇ ਟ੍ਰੇਨਿੰਗ ਕਰੀ ਦਰਬਾਰ ਸਾਹਿਬ ਦਾ ਹਮਲਾ ਹਮਲੇ ਦੀ ਖਾਤਰ, ਜਿਹੜਾ ਕਿ ਪੰਜਾਬ ਏਜੰਡੇ ਦੇ ਵਿੱਚ ਇਹਨਾਂ ਨੇ ਰਾਜ ਸਭਾ ਦੇ ਵਿੱਚ ਸਾਰਾ ਕੁਝ ਪੇਸ਼ ਕੀਤਾ ਹੈ। ਫਿਰ ਜੇਕਰ ਇਹ ਫੈਸਲਾ ਸਰਕਾਰ ਦਾ ਨਹੀਂ ਸੀ, ਕਿ ਉਸ ਸਮੇਂ ਦਾ ਗ੍ਰਹਿ ਮੰਤਰੀ ਪੀ ਵੀ ਨਰਸਿਮਹਾ ਰਾਓ, ਕਿ ਉਸ ਸਮੇਂ ਦਾ ਵਿੱਤ ਮੰਤਰੀ ਜੀ ਪ੍ਰਣਬ ਮੁਖਰਜੀ, ਕੀ ਉਸ ਸਮੇਂ ਦਾ ਕਾਨੂੰਨ ਮੰਤਰੀ ਪੀ ਸ਼ਿਵ ਸ਼ੰਕਰ, ਕੀ ਇਹ ਸਰਕਾਰ ਨਹੀਂ ਸੀਗੀ? ਕੀ ਉਹ ਸਰਕਾਰ ਦਾ ਹਿੱਸਾ ਨਹੀਂ ਸੀ? ਉਹ ਪਾਕਿਸਤਾਨ ਤੋਂ ਚੱਲ ਕੇ ਆਏ ਸੀ? ਉਹ ਤਿੰਨੇ ਇੱਕ ਸਬ ਕਮੇਟੀ ਬਣਾਈ ਗਈ, ਸਬ ਕਮੇਟੀ ਦੇ ਉਹ ਤਿੰਨੇ ਮੈਂਬਰ ਸੀ ਜਿਨ੍ਹਾਂ ਨੇ ਮੀਟਿੰਗਾਂ ਕੀਤੀਆਂ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ। ਪੰਜਾਬ ਦੇ ਲੋਕਾਂ ਨਾਲ ਵੀ, ਪੰਜਾਬ ਦੇ ਅਕਾਲੀਆਂ ਨਾਲ ਵੀ ਇੰਦਰਾ ਗਾਂਧੀ ਨੇ ਜਨਵਰੀ ਤੋਂ ਲੈ ਕੇ ਅਪ੍ਰੈਲ ਦੇ ਵਿੱਚ ਇੱਕ ਏਜੰਡਾ ਕੱਢਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ ਤਿੰਨ ਧਿਰੀ ਗੱਲਬਾਤ ਕਰੀ, ਜਿਹਦੇ 'ਚ ਪੰਜਾਬ ਸਰਕਾਰ ਉਸ ਸਮੇਂ ਦੀ ਤੇ ਅਕਾਲੀ ਤੇ ਸੈਂਟਰ ਸਰਕਾਰ, ਤਿੰਨਾਂ ਦੀਆਂ ਨੌ ਮੀਟਿੰਗਾਂ ਹੋਈਆਂ, ਜਿਹੜੇ ਦੀਆਂ ਡੇਟ ਵਾਈਜ਼ ਡੇਟ ਅੱਜ ਤੁਸੀਂ ਗੂਗਲ ਤੋਂ ਵੀ ਚੱਕ ਸਕਦੇ ਹੋ। ਨੌ ਮੀਟਿੰਗਾਂ ਹੋਈਆਂ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ। ਤੇ ਫਿਰ ਉਹ ਨੌ ਮੀਟਿੰਗਾਂ ਜਿਹੜੀ ਜਿਹੜੀਆਂ ਕਿ ਦਿੱਲੀ ਗੈਸਟ ਹਾਊਸ ਦੇ ਵਿੱਚ ਵੀ ਹੋਈਆਂ, ਚੰਡੀਗੜ੍ਹ ਵੀ ਹੋਈਆਂ, ਤੇ ਫਿਰ ਦਿੱਲੀ ਗੈਸਟ ਹਾਊਸ ਦੇ ਵਿੱਚ ਸਰਕਾਰ ਮੀਟਿੰਗ ਕਰ ਰਹੀ ਹੈ, ਸਰਕਾਰ ਦੇ ਬਣਾਈ ਸਬ ਕਮੇਟੀ ਦੇ ਤਿੰਨੇ ਮੈਂਬਰ ਮੀਟਿੰਗਾਂ ਕਰ ਰਹੇ ਹੈ, ਸਾਰੀਆਂ ਮੀਟਿੰਗਾਂ ਦੇ ਵਿੱਚ ਤਿੰਨੇ ਮੈਂਬਰ ਸ਼ਾਮਲ ਹੁੰਦੇ ਰਹੇ ਹੈ। ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਇਹ ਜਨਵਰੀ ਤੋਂ ਲੈ ਕੇ ਮਾਰਚ ਦੇ ਵਿੱਚ ਉੱਨੀ ਸੌ ਤਰਾਸੀ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਇਹਨਾਂ ਨੇ ਉੱਥੇ ਟ੍ਰੇਨਿੰਗ ਕੀ ਦਿੱਤੀ ਆ ਫੌਜ ਨੂੰ, ਕਮਾਂਡੋ ਨੂੰ, ਸਪੈਸ਼ਲ ਕਮਾਂਡੋਜ ਨੂੰ, ਕਿ ਕਿਵੇਂ ਦਰਬਾਰ ਸਾਹਿਬ ਤੇ ਕਿੱਧਰ ਦੀ ਵੜਨਾ, ਕਿਵੇਂ ਹਮਲਾ ਕਰਨਾ, ਕੀ ਕਰਨਾ। ਕੀ ਉਹ ਸਰਕਾਰ ਤੋਂ ਬਿਨਾਂ ਹੋ ਗਿਆ? ਉਸ ਤੋਂ ਬਾਅਦ ਜਦੋਂ ਉਸ ਸਮੇਂ ਦੇ ਫੌਜ ਦੇ ਜਨਰਲ ਐਸ ਕੇ ਸਿਨਹਾ, ਸ੍ਰੀ ਨਿਵਾਸ ਸਿਨਹਾ, ਜਿਹੜੇ ਉਸ ਸਮੇਂ ਫੌਜ ਦੇ ਜਨਰਲ ਸੀ, ਉਹਨਾਂ ਨੂੰ ਸੈਕੰਡ ਜਨਰਲ ਸੀ ਉਹ, ਉਹਨਾਂ ਨੂੰ ਕਿਹਾ ਗਿਆ, ਉਹਨਾਂ ਦੀ ਡਿਊਟੀ ਲਾਈ ਗਈ ਇੰਦਰਾ ਗਾਂਧੀ ਵੱਲੋਂ ਕਿ ਪੰਜਾਬ ਦਾ ਸਾਰਾ ਰੋਡ ਮੈਪ ਤਿਆਰ ਕੀਤਾ ਜਾਵੇ ਦਰਬਾਰ ਸਾਹਿਬ ਦਾ। ਜਦੋਂ ਉਹਨਾਂ ਦੀ ਡਿਊਟੀ ਲਾਈ ਗਈ, ਉਹਨਾਂ ਨੂੰ ਬੁਲਾਇਆ ਗਿਆ, ਉਹਦੇ ਨਾਲ ਮੀਟਿੰਗ ਕੀਤੀ, ਤਾਂ ਐਸ ਕੇ ਸਿਨਹਾ ਨੇ ਕਿਹਾ ਕਿ ਮੈਂ ਫੌਜ ਕਦੇ ਵੀ ਆਪਦੇ ਦੇਸ਼ ਦੇ ਸਿਵਲੀਅਨ ਲੋਕਾਂ ਤੇ ਹਮਲਾ ਨਹੀਂ ਕਰਦੀ ਤੇ ਮੈਂ ਕਦੇ ਵੀ ਦਰਬਾਰ ਸਾਹਿਬ ਤੇ ਹਮਲਾ ਨਹੀਂ ਕਰੂੰਗਾ, ਮੇਰੀ ਫੌਜ ਨਹੀਂ ਕਰੂਗੀ, ਕਿਉਂਕਿ ਇਹ ਹਮਲਾ ਧਰਮ ਤੇ ਹਮਲਾ ਸਮਝਿਆ ਜਾਊਗਾ। ਅੱਜ ਜਦੋਂ ਦੁਨੀਆ ਇਹਨਾਂ ਨੂੰ ਧਰਮ ਤੇ ਹਮਲਾ ਕਹਿੰਦੀ ਹੈ ਕਿ ਤੁਸੀਂ ਸਿੱਖਾਂ ਦੇ ਧਰਮ ਤੇ ਹਮਲਾ ਕਰਿਆ, ਤੇ ਅੱਜ ਚੀਕਾਂ ਮਾਰਦੇ ਆ, ਇਹ ਮੁੱਕਰਦੇ ਆ। ਅੱਜ ਕਿਉਂ ਮੁੱਕਰਦੇ ਆ? ਜਿਹੜੀਆਂ ਗਲਤੀਆਂ ਕਰੀਆਂ ਉਹ ਸੀਨਾ ਚੌੜਾ ਕਰਕੇ ਕਹੋ ਵੀ ਹਾਂ ਅਸੀਂ ਕੀਤੀਆਂ। ਜੇ ਅਸੀਂ ਇੰਦਰਾ ਗਾਂਧੀ ਠੋਕੀ ਹੈ ਤਾਂ ਸਿੱਖ ਸ਼ਰੇਆਮ ਲੜ ਕਰਕੇ ਕਹਿੰਦੇ ਕਿ ਅਸੀਂ ਇੰਦਰਾ ਗਾਂਧੀ ਠੋਕੀ ਹੈ। ਜੇ ਜਨਰਲ ਬੈਦਿਆ ਸੁੱਖੇ ਤੇ ਜਿੰਦੇ ਨੇ ਠੋਕਿਆ, ਅਸੀਂ ਠੋਕ ਕੇ ਕਹਿੰਦੇ ਆ ਵੀ ਹਾਂ ਅਸੀਂ ਠੋਕਿਆ। ਤੇ ਫਿਰ ਇਹ ਡਰਦੇ ਕਿਉਂ ਆ? ਨਾਲੇ ਤਾਂ ਤੁਸੀਂ ਡਰਦੇ ਹੋ, ਨਾਲੇ ਇਹਦਾ ਮਤਲਬ ਬੁਜ਼ਦਿਲ ਹੋ ਤੁਸੀਂ। ਫੌਜ ਨੂੰ ਵਰਤ ਕੇ ਆਪਦੇ ਦੇਸ਼ ਦੇ ਵਸਿੰਦਿਆਂ ਤੇ ਫੌਜ ਚੜ੍ਹਾ ਕੇ, ਜਿਵੇਂ ਦੂਜੇ ਦੇਸ਼ ਦੇ ਉੱਤੇ ਫੌਜ ਚੜ੍ਹਦੀ ਆ ਪਾਕਿਸਤਾਨ ਨਾਲ ਜਾਂ ਹੋਰ ਦੇਸ਼ ਨਾਲ, ਐਸੇ ਤਰ੍ਹਾਂ ਸਾਡੇ ਦਰਬਾਰ ਸਾਹਿਬ ਤੇ ਫੌਜ ਚੜ੍ਹਾ ਕੇ ਤੁਸੀਂ ਹਮਲਾ ਕੀਤਾ, ਤੇ ਹੁਣ ਤੁਸੀਂ ਕਹਿੰਦੇ ਹੋ ਵੀ ਇਹ ਤਾਂ ਜੀ ਇੰਦਰਾ ਗਾਂਧੀ ਨੇ। ਤੇ ਇੰਦਰਾ ਗਾਂਧੀ ਨੇ ਸਰਕਾਰ ਨੇ ਤਿੰਨ ਮੰਤਰੀ ਰਹੇ ਸਰਕਾਰ ਦੇ ਉਹਦੇ ਫੇਰ ਜਦੋਂ ਪੀ ਜਿਹੜਾ ਐਸ ਕੇ ਸਿਨਹਾ ਨੇ ਜਵਾਬ ਦਿੱਤਾ ਕਿ ਮੈਂ ਨਹੀਂ ਹਮਲਾ ਕਰਦਾ, ਤਾਂ ਉਸ ਨੂੰ ਪ੍ਰਭਾਵੀ ਜਬਰੀ ਰਿਟਾਇਰਮੈਂਟ ਦਿੱਤੀ ਗਈ। ਕਿੱਥੇ ਉਹਦੀ ਪ੍ਰਮੋਸ਼ਨ ਹੋਣੀ ਸੀ, ਉਹਨੇ ਜਨਰਲ ਬਣਨਾ ਸੀ। ਉਹਨੂੰ ਕਿਹਾ ਗਿਆ ਵੀ ਜਾਂ ਤਾਂ ਤੂੰ ਹਮਲਾ ਕਰ ਤੇ ਨਹੀਂ ਤੂੰ ਉਹਨੂੰ ਮਤਲਬ ਅਸਤੀਫਾ ਦੇ। ਪਰ ਉਹਦੀ ਜਬਰੀ ਪ੍ਰੀ ਰਿਕੁਆਇਰਮੈਂਟ ਉਹਦੀ ਜਿਹੜੀ ਹੈ ਉਹ ਰਿਟਾਇਰਮੈਂਟ ਹੋਈ ਹੈ। ਉਹ ਉਹ ਉਦੋਂ ਬਾਅਦ ਉਹ ਆਪ ਮੰਨਿਆ ਬਹੁਤ ਵਾਰੀ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਹਾਂ ਮੈਨੂੰ ਜ਼ਬਰ ਮੈਨੂੰ ਕਿਹਾ ਸੀ ਪਰ ਮੈਂ ਹਮਲਾ ਨਹੀਂ ਕਰਿਆ। ਤੇ ਮੈਂ ਹੈਰਾਨ ਹੈ ਕਿ ਹੁਣ ਇਹ ਪਤਾ ਨਹੀਂ ਕਿਹੜੀ ਖੱਡ ਚੋਂ ਪੀ ਚਿਦੰਬਰਮ ਵਰਗੇ ਨਿਕਲੇ ਆਏ। ਫਿਰ ਉਹ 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 ਉਸ ਤੋਂ ਬਾਅਦ ਇਹ ਉੱਨੀ ਸੌ ਤਰਾਸੀ ਦੇ ਵਿੱਚ ਹੀ ਹਮਲਾ ਕਰਨਾ ਸੀ ਇਹਨਾਂ ਨੇ।
ਅੰਮ੍ਰਿਤਸਰ ਦੇ ਡੀਸੀ ਦਾ ਇਹਦੇ ਵਿੱਚ ਐਸਾ ਕੀ ਰੋਲ ਰਿਹਾ?
ਜਦੋਂ ਉੱਨੀ ਸੌ ਤਰਾਸੀ ਦੇ ਵਿੱਚ ਫੌਜ ਦਾ ਮੁਖੀ ਹੀ ਜਵਾਬ ਦੇ ਗਿਆ, ਫਿਰ ਇਹਨਾਂ ਨੇ ਜਨਰਲ ਵੈਦਿਆ ਨੂੰ ਤਿਆਰ ਕੀਤਾ ਹਮਲਾ ਕਰਨ ਵਾਸਤੇ। ਉਹਦੇ ਵਾਸਤੇ ਫਿਰ ਇਹਨਾਂ ਨੂੰ ਟਾਈਮ ਲੱਗਿਆ, ਜਨਰਲ ਵੈਦਿਆ ਨੂੰ ਫੌਜ ਦਾ ਜਨਰਲ ਬਣਾਇਆ ਗਿਆ। ਇਸੇ ਕਰਕੇ ਫਿਰ ਜਨਰਲ ਵੈਦਿਆ ਦੀ ਅਗਵਾਈ ਹੇਠ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਸਤੇ ਪੰਜਾਬ ਸਰਕਾਰ ਦੇ ਵਿੱਚੋਂ ਪੰਜਾਬ ਸਰਕਾਰ, ਪੰਜਾਬ ਦੇ ਅਕਾਲੀ, ਜਿਹਦੇ ਵਿੱਚ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ, ਸਰਜੀਤ ਸਿੰਘ ਬਰਨਾਲਾ, ਬਲਵੰਤ ਸਿੰਘ ਰਾਮੂਵਾਲੀਆ, ਬਲਵੰਤ ਸਿੰਘ ਸਕੱਤਰ, ਉਸ ਸਮੇਂ ਜਿਹੜਾ ਸਕੱਤਰ ਸੀ ਸ਼੍ਰੋਮਣੀ ਕਮੇਟੀ ਦਾ, ਤੇ ਇੱਕ ਨਾਂ ਰਵੀਂਦਰ ਸਿੰਘ, ਇਹ ਜਿਹੜੇ ਬੰਦੇ ਸੀ ਅਕਾਲੀਆਂ ਵੱਲੋਂ ਮੀਟਿੰਗਾਂ ਦੇ ਵਿੱਚ ਇਹ ਹਾਜ਼ਰ ਹੁੰਦੇ ਰਹੇ, ਲੌਂਗੋਵਾਲ ਇਹਨਾਂ ਨੂੰ ਭੇਜਦਾ ਰਿਹਾ। ਤੇ ਸਰਕਾਰ ਵਾਲੇ ਪਾਸਿਓਂ ਪੀ ਵੀ ਨਰਸਿਮਹਾ ਰਾਓ, ਪ੍ਰਣਬ ਮੁਖਰਜੀ ਤੇ ਪੀ ਸ਼ਿਵ ਸ਼ੰਕਰ, ਤਿੰਨੇ ਕੈਬਨਿਟ ਮੰਤਰੀ ਟੌਪ ਦੇ ਸਰਕਾਰ ਵੱਲੋਂ ਸਰਕਾਰ ਉਹ ਮਤਲਬ ਹਾਜ਼ਰ ਹੁੰਦੇ ਰਹੇ। ਜਿਹੜੀਆਂ ਵੀ ਦਰਬਾਰ ਸਾਹਿਬ ਤੇ ਹਮਲਾ ਕਿਵੇਂ ਕੀਤਾ ਜਾਵੇ। ਅਕਾਲੀਆਂ ਨੇ ਇੱਥੋਂ ਤੱਕਰ ਬਾਅਦ ਦੇ ਵਿੱਚ ਫੌਜ ਦੇ ਜਨਰਲਾਂ ਦੀ ਗੱਲ ਆਈ ਹੈ ਕਿ ਉਹ ਕਹਿੰਦੇ ਵੀ ਯਾਰ ਛੇਤੀ ਕਰੋ। ਅਕਾਲੀਆਂ ਨੇ ਕਿਹਾ ਵੀ ਛੇਤੀ ਕਰੋ, ਤੁਸੀਂ ਟਾਈਮ ਲਾਈ ਜਾਂਦੇ ਹੋ। ਤਾਂ ਹੈਰਾਨੀ ਦੀ ਗੱਲ ਹੈ ਕਿ ਅਖੀਰਲੀ ਮੀਟਿੰਗ ਇਹਨਾਂ ਦੀ ਛੱਬੀ ਮਈ ਨੂੰ ਗੈਸਟ ਹਾਊਸ ਦੇ ਵਿੱਚ ਦਿੱਲੀ ਦੇ ਵਿੱਚ ਹੋਈ, ਜਿਹਦੇ ਚੋਂ ਅਕਾਲੀਆਂ ਵੱਲੋਂ ਤਿੰਨ ਬੰਦੇ ਹਾਜ਼ਰ ਹੋਏ, ਪ੍ਰਕਾਸ਼ ਸਿੰਘ ਬਾਦਲ, ਸਰਜੀਤ ਸਿੰਘ ਬਰਨਾਲਾ ਤੇ ਗੁਰਚਰਨ ਸਿੰਘ ਟੌਹੜਾ, ਤੇ ਤਿੰਨੇ ਮੰਤਰੀ ਹਾਜ਼ਰ ਹੋਏ। ਤੇ ਸਰਕਾਰ, ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਉੱਥੇ ਉਹ ਜਦੋਂ ਹਾਜ਼ਰ ਹੋਏ ਤਾਂ ਉਹ ਉਹਨਾਂ ਨੇ ਫੈਸਲਾ ਕਰ ਲਿਆ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ। ਜਦੋਂ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ ਫੈਸਲਾ ਹੋ ਚੁੱਕਿਆ, ਜਦੋਂ ਦਰਬਾਰ ਸਾਹਿਬ ਤੇ ਫੌਜ ਪੰਜਾਬ ਦੇ ਵਿੱਚ ਲਾ ਦਿੱਤੀ ਗਈ, ਜਿਹੜਾ ਜਦੋਂ ਡੀਸੀ ਨੂੰ ਕਿਹਾ ਗਿਆ, ਡੀਸੀ ਸੀ ਅੰਮ੍ਰਿਤਸਰ ਦੇ ਨੂੰ, ਗੁਰਦੇਵ ਸਿੰਘ ਬਰਾੜ ਸੀ ਉਸ ਸਮੇਂ ਡੀਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਈਨ ਕਰੋ ਵੀ ਦਰਬਾਰ ਵੀ ਮਤਲਬ ਜਿਹੜਾ ਹੈ ਇਹ ਦਰਬਾਰ ਸਾਹਿਬ ਤੇ ਹਮਲਾ ਕਰਨਾ ਹੈ, ਜਿਹੜੇ ਅੰਦਰ ਅੱਤਵਾਦੀ ਛੁਪੇ ਹੋਏ ਆ। ਤਾਂ ਜਿਹੜਾ ਗੁਰਦੇਵ ਸਿੰਘ ਸੀ ਉਸ ਸਮੇਂ ਦਾ ਡੀਸੀ, ਉਹਨੇ ਜਵਾਬ ਦਿੱਤਾ ਕਿ ਮੈਂ ਸਾਈਨ ਨਹੀਂ ਕਰੂੰਗਾ ਦਰਬਾਰ ਸਾਹਿਬ ਤੇ। ਫਿਰ ਉਹਨੂੰ ਵੀ ਕਿਹਾ ਗਿਆ ਵੀ ਜਾਂ ਤਾਂ ਤੂੰ ਸਾਈਨ ਕਰ, ਨਹੀਂ ਤੂੰ ਲੰਮੀ ਲੀਵ ਲੈ ਕੇ ਚਲਿਆ ਜਾ। ਤਾਂ ਉਹ ਇੱਥੋਂ ਪਤਾ ਹੀ ਨਹੀਂ ਕਿਹੜੇ ਦੇਸ਼ 'ਚ ਕਿੱਥੇ ਤੋਰ ਦਿੱਤਾ ਗਿਆ। ਉਹ ਤੀਹ ਚਾਲੀ ਸਾਲ ਗੁਰਬਤ ਦੀ ਜ਼ਿੰਦਗੀ ਜਿਉਂਦਾ, ਹੁਣ ਬਾਹਰ ਨਿਕਲਿਆ ਕਿਤੇ ਮਾੜਾ ਮੋਟਾ। ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਉਹੇ ਜਿਹੇ ਸਿੱਖਾਂ 'ਚ ਜਿੰਨਾ ਕੁ ਉਹਦੇ 'ਚ ਵਿਚਾਰੇ ਸੀਗਾ, ਉਹਨੇ ਬਹੁਤ ਵੱਡਾ ਉੱਦਮ ਕੀਤਾ ਕਿ ਦਰਬਾਰ ਸਾਹਿਬ 'ਤੇ ਹਮਲਾ ਕਰਨ ਲਈ ਉਹਨੇ ਸਾਈਨ ਨਹੀਂ ਕੀਤੇ। ਫਿਰ ਸਾਈਨ ਪਤਾ ਕਿਹਨੇ ਕੀਤੇ? ਪ੍ਰਕਾਸ਼ ਸਿੰਘ ਬਾਦਲ ਦਾ ਸਭ ਤੋਂ ਨੇੜਲਾ ਬੰਦਾ, ਜਿਹੜਾ ਚੀਫ ਸੈਕਟਰੀ ਵੀ ਬਾਅਦ ਦੇ ਵਿੱਚ ਬਾਦਲ ਦਾ ਰਿਹਾ, ਰਮੇਸ਼ ਇੰਦਰ ਸਿੰਘ, ਉਹਨੂੰ ਡੀਸੀ ਬਣਾਇਆ ਗਿਆ ਤੁਰੰਤ ਲਿਆ ਕੇ, ਪੰਜਾਬ ਦਾ ਡੀਸੀ ਲਾ ਆਪਣਾ ਅੰਮ੍ਰਿਤਸਰ ਦਾ ਡੀਸੀ ਲਾਇਆ ਗਿਆ। ਫਿਰ ਉਹ ਤੋਂ ਸਾਈਨ ਕਰਵਾ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਫਿਰ ਸਾਡੇ ਦਰਬਾਰ ਸਾਹਿਬ ਤੇ ਉਹ ਨਰਸੰਹਾਰ ਹੋਇਆ, ਜਿਹੜੀਆਂ ਸੰਗਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਗਈਆਂ ਸੀ, ਉਹ ਸਾਡੀਆਂ ਬੀਬੀਆਂ ਬੱਚੇ ਸਭ ਇੱਥੋਂ ਦੀ ਸਰਕਾਰ ਨੇ ਭੁੰਨ ਦਿੱਤੇ। ਤੇ ਉੱਥੇ ਸਾਡੀਆਂ ਸੰਗਤਾਂ ਨੇ ਜਿਹੜਾ ਦਰਬਾਰ ਸਾਹਿਬ ਦਾ ਪਾਣੀ ਸੀ ਉਹ ਲਾਲ ਖੂਨ ਵਿੱਚ ਰਲ ਕੇ ਖੂਨ ਖੀਦੀ ਹੋ ਗਿਆ।
ਇੰਨਾ ਕੁਝ ਹੋਇਆ ਹੋਵੇ, ਇੰਨੇ ਤੁਸੀਂ ਤੱਥ ਜਿਹੜੇ ਹੈਗੇ ਪੇਸ਼ ਕੀਤੇ ਆ, ਤੁਹਾਨੂੰ ਲੱਗਦਾ ਕਿ ਇਸ ਚੀਜ਼ ਦਾ ਜਿਵੇਂ ਉਹਨਾਂ ਦੇ ਕਹਿਣ ਅਨੁਸਾਰ, ਜਿਵੇਂ ਪੀ ਚਿਦੰਬਰਮ ਹੋਰੀ ਕਹਿੰਦੇ ਨੇ ਕਿ ਇਹਦੇ ਵਿੱਚ ਮਤਲਬ ਉਹ ਇੱਕ ਤਰ੍ਹਾਂ ਦੇ ਨਾਲ ਬਰੀ ਕਰਦੇ ਨਜ਼ਰ ਆਉਂਦੇ ਨੇ ਕਿ ਉਹਨਾਂ ਦਾ ਰੋਲ ਨਹੀਂ ਸੀ, ਰੋਲ ਹੋਰ ਸੀ, ਪਰ ਗਲਤੀ ਉਹਨਾਂ ਦੇ ਸਿਰ ਪਈ ਤੇ ਉਹਨਾਂ ਨੂੰ ਇਸ ਚੀਜ਼ ਦਾ ਭੁਗਤਣਾ ਪਿਆ। ਤੁਹਾਨੂੰ ਲੱਗਦਾ ਕਿ ਇੰਨਾ ਕੁਝ ਹੋਇਆ ਹੋਵੇ ਤੇ ਉਸ ਮੌਕੇ ਦੇ ਪ੍ਰਧਾਨ ਮੰਤਰੀ ਦਾ ਇਸ ਦੇ ਵਿੱਚ ਰੋਲ ਤੱਕ ਨਾ ਹੋਵੇ, ਉਹਨੂੰ ਪਤਾ ਤੱਕ ਨਾ ਹੋਵੇ?
ਨਹੀਂ, ਪ੍ਰਧਾਨ ਮੰਤਰੀ ਨੂੰ ਤਾਂ ਐਲ ਕੇ ਅਡਵਾਨੀ ਨੇ ਦੁਰਗਾ ਮਾਂ ਕਿਹਾ ਉਸੇ ਸਮੇਂ ਉਸੇ ਸਮੇਂ ਪਾਰਲੀਮੈਂਟ ਦੇ ਵਿੱਚ ਬੀਜੇਪੀ ਦਾ ਜਿਹੜਾ ਐਲ ਕੇ ਅਡਵਾਨੀ ਉਸ ਸਮੇਂ ਮੁਖੀ ਸੀ, ਉਹਨੇ ਕਿਹਾ ਕਿ ਜਿਹੜਾ ਹੈਗਾ ਵੀ ਇਹਨੂੰ ਤਾਂ ਦੁਰਗਾ ਮਾਂ ਦਾ ਖਿਤਾਬ ਦਿੰਨੇ ਆ ਅਸੀਂ। ਜਿਹੜਾ ਇਹ ਹਮਲਾ ਹੁਣ ਕਰਿਆ, ਇਹ ਛੇ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਤਾਂ ਉਸ ਸਮੇਂ ਕਿਉਂ ਨਾ ਪੀ ਚਿਦੰਬਰਮ ਦੀ ਪਾਰਟੀ ਦੇ ਲੀਡਰਾਂ ਨੇ ਜਿਹੜੇ ਜਿਹੜੇ ਮੀਟਿੰਗਾਂ ਕਰਦੇ ਰਹੇ, ਜਿਹੜੀ ਇੰਦਰਾ ਗਾਂਧੀ ਬੈਠੀ ਸੀ ਪਾਰਲੀਮੈਂਟ 'ਚ, ਉਹਨੇ ਕਿਉਂ ਨਹੀਂ ਕਿਹਾ ਵੀ ਹਾਂ ਇਹ ਤਾਂ ਮੈਂ ਨਹੀਂ ਹਮਲਾ ਕਰਿਆ, ਇਹ ਤਾਂ ਹਮਲਾ ਮਿਲਟਰੀ ਨੇ ਕਰਤਾ, ਪਾਕਿਸਤਾਨ ਦੀ ਨੇ ਆ ਕੇ ਜਾਂ ਬਾਹਰਲੇ ਦੇਸ਼ ਦੀ ਨੇ। ਯਾਰ ਕਿੱਡੀਆਂ ਹਾਸੋਹੀਣੀਆਂ ਗੱਲਾਂ ਹੈਗੀਆਂ। ਤੁਸੀਂ ਦਰਬਾਰ ਸਾਹਿਬ ਤੇ ਹਮਲਾ ਕਰਕੇ ਸਿੱਖਾਂ ਨੂੰ ਉਹ ਜ਼ਖਮ ਦਿੱਤਾ ਜਿਹੜਾ ਮੁਗਲ ਨਹੀਂ ਦੇ ਸਕੇ।
ਜਿਹੜਾ ਸਾਨੂੰ ਪੁਰਤਗਾਲੀ ਨਹੀਂ ਦੇ ਸਕੇ, ਜਿਹੜਾ ਸਾਨੂੰ ਇਰਾਨੀ ਅਫਗਾਨੀ ਨਹੀਂ ਦੇ ਸਕੇ, ਸਾਨੂੰ ਉਹ ਜ਼ਖਮ ਦਿੱਤਾ ਜਿਹੜਾ ਸਦੀਆਂ ਤੱਕ ਕਦੇ ਵੀ ਨਹੀਂ ਭਰ ਸਕਦਾ। ਇਹ ਨਹੀਂ ਭਰੂਗਾ।
ਪਰ ਇਸ ਤੋਂ ਪਹਿਲਾਂ ਲੱਗਦਾ ਕਿਸੇ ਲੀਡਰ ਦਾ ਇਸ ਤਰ੍ਹਾਂ ਦਾ ਬਿਆਨ ਆਇਆ ਹੋਵੇ ਜਿਹਦੇ ਤੇ ਉਹ, ਕਿਉਂਕਿ ਇਹ ਤਾਂ ਹੋ ਨਹੀਂ ਸਕਦਾ ਕਿ ਜੇਕਰ ਪੀ ਚਿਦੰਬਰਮ ਬੋਲਦੇ ਨੇ ਇੱਕ ਅੱਜ ਇਹਨਾਂ ਨੂੰ ਸੁੱਝ ਗਈ ਹੋਵੇ ਇਸ ਚੀਜ਼ ਦੀ ਬੋਲਣ ਦੀ, ਜਿਵੇਂ ਤੁਸੀਂ ਗੱਲ ਕਰੀ ਕਿ ਕਿਉਂਕਿ ਇਸ ਚੀਜ਼ ਬਾਰੇ ਪਹਿਲਾਂ ਹੀ ਬਹੁਤ ਕੁਝ ਇਹਨਾਂ ਦੇ ਉੱਪਰ ਇਲਜ਼ਾਮ ਤਰਸ਼ੀ ਬਹੁਤ ਜ਼ਿਆਦਾ ਹੁੰਦੀ ਰਹੀ ਆ। ਇਸ ਤੋਂ ਪਹਿਲਾਂ ਫਿਰ ਜੇ ਵਾਕਿਆ ਦੇ ਵਿੱਚ ਐਸਾ ਕੁਝ ਸੀ ਤਾਂ ਫਿਰ ਇਸ ਤੋਂ ਪਹਿਲਾਂ ਬੋਲਿਆ ਕਿਉਂ ਨਹੀਂ ਗਿਆ? ਖੁਦ ਇੰਦਰਾ ਗਾਂਧੀ ਇਸ ਦੇ ਬਾਬਤ ਜਿਹੜਾ ਹੈਗਾ ਕਿਉਂ ਨਹੀਂ ਬੋਲੇ? ਕਿਉਂ ਇੱਕ ਐਡਾ ਵੱਡਾ ਧੱਬਾ ਲੈ ਕੇ ਆਪਦੇ ਮੱਥੇ ਤੇ ਉਹ ਤੁਰਦੇ ਬਣੇ? ਕਿਉਂ ਨਹੀਂ ਫਿਰ ਇਦੋਂ ਪਹਿਲਾਂ ਬੋਲਿਆ ਜੇ ਵਾਕਿਆ ਦੇ ਵਿੱਚ ਇਹ ਸੱਚਾਈ ਸੀ?
ਨਹੀਂ, ਇਹ ਤਾਂ ਉਸੇ ਦਿਨ ਹੀ ਬੋਲ ਦੇਣਾ ਚਾਹੀਦਾ ਸੀ ਜਿੱਦੇ ਇੰਦਰਾ ਗਾਂਧੀ ਠੋਕੀ ਸੀ। ਰੋਦੇ ਕਹਿੰਦੇ ਨਾ ਵੀ ਅਸੀਂ ਤਾਂ ਦਰਬਾਰ ਸਾਹਿਬ ਤੇ, ਇੰਦਰਾ ਗਾਂਧੀ ਤਾਂ ਜਿਹੜੇ ਆ ਸਾਡੇ ਗਵਰਨਰ ਹੁਣ ਰਾਜਸਥਾਨ ਵਾਲੇ
ਡੈਥ ਹੋਈ ਜਿਹਨਾਂ ਦੀ।
ਡੈਥ ਹੋਈ ਹੈ, ਤੇ ਉਹ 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 ਸ਼ਰੇਆਮ ਪ੍ਰੈਸ ਕਾਨਫਰੰਸ 'ਚ ਕਹਿੰਦੇ ਰਹੇ ਵੀ ਇੰਦਰਾ ਗਾਂਧੀ ਮੇਰੇ ਕੋਲ ਇਹ ਗੱਲ ਮੰਨੀ ਹੈ ਵੀ ਮੈਥੋਂ ਬਹੁਤ ਵੱਡਾ ਅਨਰਥ ਹੋ ਗਿਆ ਤੇ ਮੈਂ ਹਵਨ ਜੱਗ ਕਰਾਉਣੀ ਹੈ ਤੇ ਮੈਨੂੰ ਸਿੱਖ ਛੱਡਦੇ ਨਹੀਂ, ਹੁਣ ਮਾਰਨਗੇ। ਉਹ ਤਾਂ ਸ਼ਰੇਆਮ ਆਪ ਮੰਨਦੀ ਸੀਗੀ ਕਿ ਵੀ ਹਾਂ ਮੈਂ ਮੈਂ ਸਿੱਖਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਤੇ ਇਹ ਪਤਾ ਨਹੀਂ ਕਿਹੜੇ ਛੱਪੜ ਦਾ ਡੱਡੂ ਨਿਕਲ ਕੇ ਆ ਗਿਆ ਪੀ ਚਿਦੰਬਰਮ, ਇਹ ਕੌਣ ਹੈ? ਇੰਦਰਾ ਗਾਂਧੀ ਤਾਂ ਖੁਦ ਕਹਿੰਦੀ ਸੀ, ਜਿਉਂਦੀ ਰਹੀ ਆ ਉਹ, ਖੁਦ ਕਹਿੰਦੀ ਸੀ ਕਿ ਮੈਨੂੰ ਸਿੱਖ ਮਾਰਨਗੇ, ਮੈਂ ਉਹਨਾਂ ਦੇ ਧਰਮ ਸਥਾਨ ਤੇ ਹਮਲਾ ਕੀਤਾ। ਉਹ ਤਾਂ ਆਪ ਮੰਨਦੀ ਸੀ।
ਇੰਗਲੈਂਡ ਦੀ।
ਇਹ ਹੁਣ ਚਿਚੜੀਆਂ ਆ ਕੇ ਜਿਵੇਂ ਕਹਿੰਦਾ ਵੀ ਕਿ ਮੱਝ ਮਰ ਗਈ, ਚਿਚੜਾਂ ਖੱਡ 'ਚ ਵੜ ਗਈਆਂ, ਹੁਣ ਚਿਚੜਾਂ ਬਾਹਰ ਨਿਕਲਣ ਲੱਗ ਗਈਆਂ ਵੀ ਨਹੀਂ ਐਂ ਹੋਇਆ ਸੀਗਾ। ਜਦੋਂ ਐਲ ਕੇ ਅਡਵਾਨੀ ਨੇ ਮਾਈ ਕੰਟਰੀ ਮਾਈ ਲਾਈਫ ਕਿਤਾਬ ਲਿਖੀ ਹੈ, ਉਹਦੇ 'ਚ ਉਹਨੇ ਲਿਖਿਆ ਵੀ ਇੰਦਰਾ ਗਾਂਧੀ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕਰਨਾ ਨਹੀਂ ਚਾਹੁੰਦੀ, ਡਰਦੀ ਸੀ, ਤੇ ਅਸੀਂ ਉਹਨੂੰ ਕਿਹਾ ਵੀ ਕਰ ਹਮਲਾ। ਤੇ ਜਦੋਂ ਸਬ ਕਮੇਟੀਆਂ ਬਣੀਆਂ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਰਾਜ ਸਭਾ ਦੇ ਵਿੱਚ ਚੌਵੀ ਤੇ ਪੱਚੀ ਜੁਲਾਈ ਨੂੰ ਜਿਹੜਾ ਵਾਈਟ ਪੇਪਰ ਜਾਰੀ ਕੀਤਾ, ਤੇ ਵਾਈਟ ਪੇਪਰ ਕਿਹਨੇ ਜਾਰੀ ਕਰਤਾ? ਜੇ ਸਰਕਾਰ ਨੇ ਹਮਲਾ ਕੀਤਾ, ਜੇ ਪੁਲਿਸ ਦੀ ਲੜਾਈ ਹੁੰਦੀ, ਆਮ ਲੜਾਈ ਹੁੰਦੀ ਪੰਜਾਬ 'ਚ, ਵਾਈਟ ਪੇਪਰ ਰਾਜ ਸਭਾ 'ਚ ਜਾਰੀ ਹੁੰਦਾ? ਉਹ ਯਾਰ ਰਾਜ ਸਭਾ ਦੇ ਵਿੱਚ ਵਾਈਟ ਪੇਪਰ ਜਾਰੀ ਹੋਇਆ ਪੰਜਾਬ ਦਾ, ਪੰਜਾਬ ਏਜੰਡੇ ਤੇ ਵਾਈਟ ਪੇਪਰ ਜਾਰੀ ਹੋਇਆ, ਜਿਹਦੇ 'ਚ ਸਾਰਾ ਕੁਝ ਦੱਸਿਆ ਗਿਆ ਕਿ ਸਰਕਾਰ ਵੱਲੋਂ ਆਹ ਆਹ ਮੰਤਰੀ ਮੀਟਿੰਗਾਂ ਕਰਦੇ ਰਹੇ ਤੇ ਅਕਾਲੀਆਂ ਵੱਲੋਂ ਆਹ ਆਹ ਲੀਡਰ ਬਾਦਲ, ਟੌਹੜਾ, ਬਰਨਾਲਾ, ਰਾਮੂਵਾਲੀਆ, ਠੀਕ ਹੈ ਜੀ, ਇਹ ਸਾਰੇ ਬਲਵੰਤ ਸਿੰਘ ਰਾਮੂਵਾਲੀਆ ਤੇ ਰਵੀ ਇੰਦਰ, ਇਹ ਸਾਰੇ ਕਿਹਦੇ ਵੱਲੋਂ? ਅਕਾਲੀਆਂ ਵੱਲੋਂ ਮੀਟਿੰਗਾਂ ਕਰਦੇ ਰਹੇ ਤੇ ਸਰਕਾਰ ਵੱਲੋਂ ਪੀ ਵੀ ਨਰਸਿਮਹਾ ਰਾਓ ਤੇ ਪੀ ਸ਼ਿਵ ਸ਼ੰਕਰ ਤੇ ਪ੍ਰਣਬ ਮੁਖਰਜੀ ਇਹ ਮੀਟਿੰਗਾਂ ਕਰਦੇ। ਉਹ ਉਹ ਤਾਂ ਰਾਜ ਸਭਾ 'ਚ ਬੋਲੇ। ਕੀ ਇਹਦਾ ਮਤਲਬ ਰਾਜ ਸਭਾ 'ਚ ਜਿਹੜਾ ਰਿਕਾਰਡ ਹੈ, ਆਉਣ ਦੀ ਰਿਕਾਰਡ ਚੌਵੀ ਤੇ ਪੱਚੀ ਜੁਲਾਈ ਦਾ ਰਿਕਾਰਡ ਹੈ ਉੱਨੀ ਸੌ ਚੁਰਾਸੀ ਦਾ, ਤੇ ਉੱਥੇ ਤਾਂ ਵਾਈਟ ਪੇਪਰ ਜਾਰੀ ਹੋਇਆ ਵੀ ਕਿਵੇਂ ਹਮਲਾ ਹੋਇਆ।
ਤੇ ਫਿਰ ਪਰਮਿੰਦਰ ਜੀ, ਇੰਨੇ ਸਮੇਂ ਬਾਅਦ ਇਹ ਚੀਜ਼ਾਂ, ਕਿਉਂਕਿ ਜਦੋਂ ਇਹ ਚੀਜ਼ਾਂ ਹੁਣ ਵੀ ਜਦੋਂ ਜੂਨ ਦਾ ਮਹੀਨਾ ਆਉਂਦਾ ਤਾਂ ਸਿੱਖਾਂ ਦੇ ਉਹ ਉਹ ਜ਼ਖਮ ਜਿਹੜੇ ਹੈਗੇ ਅੱਲੇ ਹੋ ਜਾਂਦੇ ਆ, ਉਹ ਤਸਵੀਰ ਘੁੰਮਣ ਲੱਗ ਜਾਂਦੀ ਹੈ ਜਿਹੜੇ ਉਸ ਵੇਲੇ ਉੱਥੋਂ ਉਹ ਉੱਥੇ ਸੀ, ਉਹ ਬਚ ਕੇ ਜਿਹੜੇ ਸਬੱਬੀ ਬਾਹਰ ਆਏ ਨੇ। ਇੰਨੇ ਸਮੇਂ ਬਾਅਦ ਇਹੋ ਜਿਹੀਆਂ ਚੀਜ਼ਾਂ ਨੂੰ ਦੁਬਾਰਾ ਉਭਾਰਨਾ ਤੇ ਉਸ ਤੋਂ ਬਾਅਦ ਵੀ ਉਹ ਉਸ ਪ੍ਰਾਈਮ ਮਿਨਿਸਟਰ ਨੂੰ ਜਿਹੜੇ ਉਸ ਸਮੇਂ ਦੇ ਹੋਣ ਉਹਨਾਂ ਨੂੰ ਮਤਲਬ ਬੇਦੋਸ਼ੇ ਕਰਾਰ ਦੇਣਾ, ਇਹ ਚੀਜ਼ਾਂ ਕਿਉਂ, ਕਾਰਨ ਇੰਨੇ ਸਮੇਂ ਬਾਅਦ ਕਿਉਂ?
ਨਹੀਂ, ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਹੈ, ਜਿਨ੍ਹਾਂ ਨੇ ਤੁਹਾਡੇ ਧਾਰਮਿਕ ਸਥਾਨ ਤੇ ਹਮਲਾ ਕੀਤਾ, ਉਹ ਕਿਵੇਂ ਕਹਿਣਗੇ ਵੀ ਹਮਲਾ ਕੀਤਾ? ਉਹ ਤਾਂ ਮੁੱਕਰਨਗੇ। ਉਹ ਤਾਂ ਸਿੱਖਾਂ ਨੂੰ ਪੁੱਛੋ, ਅਕਾਲ ਤਖਤ ਸਾਹਿਬ ਤੇ ਜਾ ਕੇ ਪੁੱਛੋ, ਅਕਾਲ ਤਖਤ ਦੇ ਜਥੇਦਾਰ ਨੂੰ ਢਹਿ ਢੇਰੀ ਕੀਤਾ। ਉਹ ਤਾਂ ਸਾਨੂੰ ਪੁੱਛੋ ਜਿਹਦੇ ਤੇ ਜ਼ੁਲਮ ਹੋਇਆ, ਉਹ ਤਾਂ ਅਸੀਂ ਦੱਸਾਂਗੇ ਕਿ ਸਾਡੇ ਤੇ ਜ਼ੁਲਮ ਹੋਇਆ। ਉਹ ਤਾਂ ਦੁਨੀਆ ਦੱਸ ਰਹੀ ਹੈ ਹੁਣ। ਹੁਣ ਇਹਨਾਂ ਨੂੰ ਜਿਹੜੀ ਪ੍ਰੋਬਲਮ ਹੈ, ਅੱਜ ਦੁਨੀਆ ਆ ਤੁਹਾਡੇ ਮੀਡੀਆ ਦੇ ਸਹਾਰੇ ਦੁਨੀਆ 'ਚ ਗੱਲ ਪਹੁੰਚਦੀ ਹੈ। ਅੱਜ ਦੁਨੀਆ 'ਚ ਜਿੱਥੇ ਵੀ ਜਾਂਦੇ ਆ ਇਹਨਾਂ ਨੂੰ ਕੁਐਸਚਨ ਕੀਤਾ ਜਾਂਦਾ ਕਿ ਤੁਸੀਂ ਸਿੱਖਾਂ ਦੇ ਧਰਮ ਸਥਾਨ ਤੇ ਕਿਉਂ ਹਮਲਾ ਕੀਤਾ? ਤੇ ਇਹ ਤਾਂ ਕਾਂਗਰਸੀਏ ਸ਼ਰੇਆਮ do do ਆਨੇ ਦੇ ਟੁੱਕੜ ਬੋਚ ਕਾਂਗਰਸੀਏ ਸ਼ਰੇਆਮ ਸੰਤਾਂ ਨੂੰ ਅੱਤਵਾਦੀ ਕਹਿੰਦੇ ਰਹੇ ਆ। ਤੇ ਹੁਣ ਇਹ ਸੰਤ ਭਿੰਡਰਾਂ ਵਾਲਾ ਕਹਿਣ ਲੱਗ ਗਏ, ਇਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ, ਹੁਣ ਭਿੰਡਰਾਂ ਵਾਲੇ, ਤੇ ਇਹ ਤਾਂ ਅੱਤਵਾਦੀ ਕਹਿੰਦੇ ਰਹੇ ਆ। ਤੇ ਇਹਨਾਂ ਨੇ ਤਾਂ ਹੀ ਤਾਂ ਹਮਲਾ ਕੀਤਾ। ਤੇ ਹੁਣ ਇਹ ਕਹਿੰਦੇ ਆ ਵੀ ਅਸੀਂ ਤਾਂ ਹਮਲਾ ਕਰ ਕੀਤਾ ਨਹੀਂ। ਤੇ ਇੱਕ ਪਾਸੇ ਮੰਨੀ ਜਾਂਦਾ ਵੀ ਬਲੈਕ ਥੰਡਰ ਅਸੀਂ ਕੀਤਾ, ਤੇ ਫਿਰ ਬਲੈਕ ਥੰਡਰ ਕਿਹਦੇ ਤੇ ਕੀਤਾ ਵੀ? ਉਹ ਤਾਂ ਸੰਤ ਭਿੰਡਰਾਂ ਵਾਲੇ ਉੱਥੇ ਹੈ ਨਹੀਂ ਸੀ। ਇਹ ਬਹੁਤ ਵੱਡੀ ਇੱਕ ਚਾਲ ਹੈ ਕਿ ਸਾਰਾ ਕੁਝ ਕਰਕੇ ਸਾਰੀ ਖੀਰ ਵੀ ਖਾ ਗਏ, ਸਾਰਾ ਕੁਝ ਖਾ ਕੇ ਖਾਲੀ ਕੜਾਹੇ 'ਚ ਮਾਰ ਕੇ ਹੁਣ ਹੱਥ ਤੇ ਮੁੱਛਾਂ ਲਬੇੜਦੇ ਆ ਵੀ ਅਸੀਂ ਤਾਂ ਕੁਝ ਕੀਤਾ ਹੀ ਨਹੀਂ। ਐ ਨਹੀਂ ਮੁਨਕਰ ਹੋ ਸਕਦੇ ਤੁਸੀਂ, ਕਦੇ ਵੀ ਨਹੀਂ ਮੁਨਕਰ ਹੋ ਸਕਦੇ। ਤੇ ਨਾ ਸਿੱਖ ਕਦੇ ਵੀ ਭੁੱਲਣ ਕਿ ਸਿੱਖਾਂ ਦੀ ਉਸ ਦਿਨ ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਲਖੀਰ ਖਿੱਚੀ ਗਈ ਸੀ ਭਾਰਤ ਨਾਲੋਂ। ਕਿਉਂਕਿ ਜਦੋਂ ਸਾਡੇ ਧਾਰਮਿਕ ਸਥਾਨ ਹੀ ਸਾਡੇ ਜਿਹੜੇ ਆਜ਼ਾਦ ਨਾ ਰਹੇ, ਜਦੋਂ ਸਾਡੇ ਧਾਰਮਿਕ ਸਥਾਨ ਹੀ ਪਵਿੱਤਰ ਨਾ ਰਹੇ, ਉਹਨਾਂ ਨੂੰ ਪਵਿੱਤਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਿੱਛੇ ਕੀ ਰਹਿ ਗਿਆ? ਜਦੋਂ ਇਹਨਾਂ ਦੇ ਧਰਮ ਸਥਾਨ ਤੇ ਜੋ ਕਿਸੇ ਤੇ ਬਣ ਜਾਂਦੀ ਹੈ ਤਾਂ ਇੱਥੇ ਗੱਡੀਆਂ ਫੂਕ ਕੀ ਕੁਛ ਕਰਦੇ, ਤੇ ਸਿੱਖਾਂ ਨੇ ਤਾਂ ਕਦੇ ਇਹੋ ਜਿਹਾ ਕੁਛ ਨਹੀਂ ਕਰਿਆ। ਇਹ ਜ਼ੁਲਮ, ਜੋ ਜ਼ੁਲਮ ਅਸੀਂ ਅੰਗਰੇਜ਼ਾਂ ਦਾ ਸਹਿੰਦੇ ਸੀ, ਜੋ ਮੁਗਲਾਂ ਦਾ ਸਹਿੰਦੇ ਸੀ, ਜੋ ਇਰਾਨੀਆਂ ਦੁਰਾਨੀਆਂ ਦਾ ਸਹਿੰਦੇ ਸੀ, ਉਹੀ ਅੱਜ ਜ਼ੁਲਮ ਇਹਨਾਂ ਦਾ ਸਹਿ ਰਹੇ ਹੈ। ਤੇ ਚਾਹੇ ਸਰਕਾਰ ਜਿਹਦੀ ਮਰਜ਼ੀ ਆਈ ਜਾਵੇ, ਸਿੱਖਾਂ ਤੇ ਜ਼ੁਲਮ ਇਸੇ ਤਰ੍ਹਾਂ ਹੀ ਬਦਤਰ ਜਾਰੀ ਰਹਿਣਗੇ ਜਿੰਨਾ ਚਿਰ ਸਿੱਖ ਕੌਮ ਨੂੰ ਆਪਣਾ ਘਰ ਨਹੀਂ ਮਿਲਦਾ। ਸਿੱਖ ਕੌਮ ਆਪਦੀ ਲੜਾਈ ਇਸੇ ਤਰ੍ਹਾਂ ਜਾਰੀ ਰੱਖਦੀ ਹੈ।
ਆਖਰੀ ਸਵਾਲ ਹੈ, ਤੁਹਾਨੂੰ ਲੱਗਦਾ ਕਿ ਇਹੋ ਜਿਹੀਆਂ ਚੀਜ਼ਾਂ ਇਸ ਤਰ੍ਹਾਂ ਦੇ ਨਾਲ ਕਹਿਣਾ ਇਹ ਸਿੱਖਾਂ ਦੇ ਜ਼ਖਮਾਂ ਤੇ ਕਿਤੇ ਨਾ ਕਿਤੇ ਲੂਣ ਛਿੜਕਣ ਦੇ ਬਰਾਬਰ ਹੈ?
ਇਹ ਮੈਂ ਕਹੂੰਗਾ ਵੀ ਇਹ ਇਹਨਾਂ ਨੂੰ ਹੁਣ ਇਹ ਇੰਨਾ ਕੁਛ ਕਰਕੇ, ਇੰਨਾ ਜ਼ੁਲਮ ਕਰਕੇ ਸਾਡੇ ਜ਼ਖਮ ਕ੍ਰੋਧ ਦੇ ਆ, ਇਹ ਇਹ ਜ਼ਖਮਾਂ ਨੂੰ ਚੇੜਦੇ ਆ। ਪਰ ਮੈਂ ਇੱਕ ਗੱਲ ਕਹਾਂ ਵੀ ਜ਼ਖਮਾਂ ਨੂੰ ਚੇੜੋ ਨਾ, ਇਹ ਜ਼ਖਮ ਰਸਦੇ ਐ, ਇਹ ਰਸਦੇ ਹੀ ਰਹਿਣ ਦਿਓ, ਇਹਨਾਂ ਨੂੰ ਰਹਿਣ ਦਿਓ ਢਕੇ। ਜੇਕਰ ਤੁਸੀਂ ਦੁਬਾਰੇ ਕਰੋਦਣ ਦੀ ਕੋਸ਼ਿਸ਼ ਕੀਤੀ ਨਾ ਤਾਂ ਇੰਦਰਾ ਗਾਂਧੀ ਦਾ ਤੇ ਜਨਰਲ ਬੈਦਿਆ ਵਰਗਿਆਂ ਦਾ ਹਾਸਰ ਯਾਦ ਰੱਖੋ। ਸਿੱਖ ਕੌਮ ਕਦੇ ਵੀ ਭੁੱਲਦੀ ਨਹੀਂ, ਕਿ ਸਾਡੇ ਤੇ ਜਿਹਨੇ ਜ਼ੁਲਮ ਕੀਤਾ, ਉਹ ਜ਼ੁਲਮ ਕਰਨ ਵਾਲੇ ਨੂੰ ਅਸੀਂ ਸਦੀਆਂ ਤੱਕ ਯਾਦ ਰੱਖਦੇ ਹਾਂ ਤੇ ਅਸੀਂ ਕਦੇ ਵੀ ਮਾਫ ਨਹੀਂ ਕਰਦੀ ਸਿੱਖ ਕੌਮ। ਉਹਦਾ ਬਦਲਾ ਜ਼ਰੂਰ ਲੈਂਦੀ ਆ, ਉਹ ਕਿਸੇ ਨਾ ਕਿਸੇ ਰੂਪ 'ਚ ਫਿਰ ਵੀ ਲਿਆ ਜਾਊਗਾ, ਪਰ ਤੁਸੀਂ ਸਾਡੇ ਜ਼ਖਮ ਕਰੋਦੋ ਨਾ। ਪੀ ਚਿਦੰਬਰਮ ਸਾਹਿਬ, ਤੁਸੀਂ ਸਿੱਖ ਕੌਮ ਬਾਰੇ ਜਾਣਦੇ ਨਹੀਂ, ਕਿਉਂ ਤੁਸੀਂ ਦੁਬਾਰੇ ਜ਼ਖਮ ਕਰੇਦਦੇ ਹੋ? ਸਾਡੇ ਜ਼ਖਮ ਨਾ ਕਰੇਦੋ। ਸਾਨੂੰ ਆਪਦੀ ਸਰਜ਼ਮੀਨ ਤੇ ਆਪਦੀ ਜੋ ਸਾਡਾ ਧਰਤੀ ਹੈ, ਸਾਡਾ ਆਪਦਾ ਜਿਹੇ ਜਿਹਾ ਰਹਿਣ ਸਹਿਣ ਹੈ, ਸਾਨੂੰ ਆਪਦੀ ਬਣੀ ਤੇ ਰਹਿਣ ਦਿਓ, ਸਾਨੂੰ ਨਾ ਸਾਡੇ ਜ਼ਖਮ ਕਰੇਦੋ। ਜੇ ਜ਼ਖਮ ਕਰੇਦੋਗੇ ਤਾਂ ਇਹ ਜ਼ਖਮਾਂ ਜਦੋਂ ਰਸਣਗੇ ਨਾ, ਇਹ ਜ਼ਖਮ ਰਸਦੇ ਫਿਰ ਇਹ ਤੁਹਾਨੂੰ ਦੁੱਖ ਹੀ ਦੇਣਗੇ। ਫਿਰ ਉਹਨਾਂ ਦਾ ਹਸਰ ਯਾਦ ਕਰ ਲਓ ਕੀ ਹੋਇਆ ਸੀ।
ਜੀ, ਸਮਾਂ ਤਾਂ ਬਹੁਤ ਧੰਨਵਾਦ।
ਧੰਨਵਾਦ।
ਸੋ ਮੇਰੇ ਨਾਲ ਪਰਮਿੰਦਰ ਸਿੰਘ ਵਾਲਿਆਂ ਵਾਲੀ ਸੀ ਗੱਲਬਾਤ ਇਹਨਾਂ ਦੇ ਨਾਲ ਕੀਤੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।